ਦੇ ਗਿਆਨ ਨੂੰ ਗੁਰੂ ਮਹਾਰਾਜ ਜੀ ਨੇ ਆਪਣੇ ਨਾਲ ਰੱਖਿਆ। ਜਿੱਥੇ ਸ਼ਸਤਰ ਦੀ ਗੱਲ ਕੀਤੀ ਹੈ, ਉੱਥੇ ਸ਼ਾਸਤਰ ਦੀ ਵੀ ਗੱਲ ਕੀਤੀ ਹੈ ਗੁਰੂ ਮਹਾਰਾਜ ਜੀ ਨੇ। ਜਿੱਥੇ ਪੰਥ ਹੈ, ਉੱਥੇ ਗ੍ਰੰਥ ਵੀ ਹੈ। ਸੋਨੇ ਦੀਆਂ ਇਮਾਰਤਾਂ ਬਹੁਤ ਬਣਾ ਲਈਆਂ ਨਾ, ਸੋਨਾ ਬਹੁਤ ਲਾ ਲਿਆ। ਹੁਣ ਸੋਨੇ ਵਰਗੇ ਗੁਰਸਿੱਖ ਤਿਆਰ ਕਰੀਏ, ਜਿਹੜੇ ਕਿ ਬਾਣੀ ਪੜ੍ਹਨ ਵਾਲੇ ਚੰਗੇ ਅਹੁਦਿਆਂ ਤੇ ਬੈਠੇ ਹੋਣ, ਚੰਗੇ IAS, IPS, ਜੱਜ ਲੱਗੇ ਹੋਣ। ਦੇਖੀਏ, ਪੰਜਾਬ ਨੂੰ ਆਪਾਂ ਰੀਡਿੰਗ ਦਾ ਰੁਝਾਨ ਪਾਉਣਾ ਹੈ। ਰੀਡਿੰਗ ਦਾ ਭਾਵ ਅਸੀਂ ਕਹਿੰਦੇ ਹਾਂ ਰੀਡਰਸ ਆਰ ਲੀਡਰਸ, ਕਿਤਾਬਾਂ ਪੜ੍ਹੋ, ਆਗੂ ਬਣੋ। ਇੱਕ ਤਾਂ ਸਕੂਲ ਦਾ ਸਿਲੇਬਸ ਹੁੰਦਾ, ਸਾਡੇ ਬੱਚੇ ਪੜ੍ਹਦੇ ਹੀ ਨਹੀਂ, ਪਰ ਜੀਵਨ ਦੀ ਅਸਲ ਵਿੱਦਿਆ ਕੀ ਹੈ? ਅਸੀਂ ਬਹੁਤ ਸਾਰੀਆਂ ਮੋਟੀਵੇਸ਼ਨਲ ਬੁੱਕਸ, ਬੜੇ ਵੱਡੇ ਵੱਡੇ ਵਿਦਵਾਨ ਡਾਕਟਰ ਜਸਵੰਤ ਸਿੰਘ ਨੇਕੀ, ਭਾਈ ਵੀਰ ਸਿੰਘ, ਸੰਤ ਸਿੰਘ ਮਸਕੀਨ ਜੀ, ਇਹਨਾਂ ਦੀਆਂ ਕਿਤਾਬਾਂ ਲੈ ਕੇ ਅਸੀਂ ਆ ਕੇ ਸੇਵਾ ਕਰਦੇ ਹਾਂ ਸੰਗਤਾਂ ਨੂੰ। ਪੰਜਾਬ ਨੂੰ ਅੱਜ ਦੋ ਚੀਜ਼ਾਂ ਦੀ ਲੋੜ ਹੈ, ਇੱਕ ਤਾਂ ਐਜੂਕੇਸ਼ਨ, ਦੂਜਾ ਵਿਖਾਵਿਆਂ ਤੋਂ ਬਚਾਉਣਾ। ਬੇਲੋੜੇ ਵਿਖਾਵੇ ਜਿਹੜੇ ਅਸੀਂ ਪੰਜਾਬ ਦੇ ਵਿੱਚ ਪੈ ਗਿਆ, ਕਹਿੰਦੇ ਪੰਜਾਬ ਵਿੱਚ ਮਰਨਾ ਵੀ ਬੜਾ ਮਹਿੰਗਾ ਹੋ ਗਿਆ। ਪੰਜਾਬੀ ਜਿੱਦਾਂ ਲੱਗਦਾ ਕਮਾਲ ਕਰ ਦਿੰਦੇ ਆ, ਪਰ ਜਦੋਂ ਵਿੱਦਿਆ ਦੇ ਖੇਤਰ ਦੀ ਗੱਲ ਆਉਂਦੀ ਹੈ ਨਾ, ਉੱਥੇ ਸਾਨੂੰ ਵਿਚਾਰਨ ਦੀ ਲੋੜ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੱਜ ਸਾਡਾ, ਜਦੋਂ ਮਹਾਰਾਜਾ ਰਣਜੀਤ ਖਾਲਸਾ ਰਾਜ ਦੀ ਗੱਲ ਕਰੀਏ ਤੇ ਵਿੱਦਿਅਕ ਮਿਆਰ ਇੰਨੇ ਉੱਚੇ ਸੀ, ਹਰ ਮੰਦਰ, ਮਸਜਿਦ, ਮਸਜਿਦ ਦੇ ਨਾਲ, ਗੁਰਦੁਆਰੇ ਦੇ ਨਾਲ ਉੱਥੇ ਵਿੱਦਿਆ ਦੇ ਕੇਂਦਰ ਨਾਲ ਸਥਾਪਿਤ ਕੀਤੇ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਪਰ ਅੱਜ ਦੇਖੀਏ ਵਿੱਦਿਆ ਦਾ ਮਿਆਰ ਇੰਨਾ ਨੀਵਾਂ ਹੋ ਗਿਆ, ਸਾਡੇ ਪੰਜਾਬ ਨੇ ਵੱਡਾ ਸੋਚਣਾ ਹੀ ਬੰਦ ਕਰ ਦਿੱਤਾ। ਸਮਾਂ ਆ ਗਿਆ, ਦੇਖੋ ਅਸੀਂ ਇਹ ਨਹੀਂ ਮਤਲਬ ਵੀ ਸਾਡੇ ਪੰਜਾਬੀ ਨਲਾਇਕ ਨੇ, ਹੈ ਨਾ, ਵੀ ਮਿਹਨਤ ਨਹੀਂ ਕਰ ਸਕਦੇ। ਗੱਲ ਅਸਲ ਵਿੱਚ ਇਹ ਹੈ ਵੀ ਪੰਜਾਬੀਆਂ ਨੂੰ ਸਮਾਂ ਹੀ ਨਹੀਂ ਮਿਲਿਆ ਵਿੱਦਿਅਕ ਖੇਤਰ ਦੇ ਵਿੱਚ ਜ਼ੋਰ ਮਾਰਨ ਦਾ। ਪੰਜਾਬੀਆਂ ਨੇ ਪਹਿਲਾਂ ਵੱਧ ਤੋਂ ਵੱਧ ਸ਼ਹੀਦੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਪਹਿਲਾਂ ਮੁਗਲਾਂ ਤੋਂ ਆਜ਼ਾਦ ਕਰਾਇਆ, ਫਿਰ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ, ਫਿਰ ਘੱਲੂਘਾਰੇ, ਫਿਰ 84 ਆ ਗਿਆ। ਸਮਾਂ ਹੀ ਨਹੀਂ ਮਿਲਿਆ ਸਾਡੀ ਕੌਮ ਨੂੰ, ਪੰਥ ਨੂੰ ਵਿੱਦਿਆ ਵਾਲੇ ਪਾਸੇ ਜਾਣ ਦਾ। ਸਮਾਂ ਆ ਗਿਆ ਵੀ ਪੰਜਾਬੀ ਜਦੋਂ ਵਿੱਦਿਅਕ ਖੇਤਰ ਦੇ ਵੀ ਅਸੀਂ ਸਰਦਾਰ ਬਣੇ, ਇੰਨਾ ਅਸੀਂ ਨਾਅਰਾ ਬਣਾਇਆ, ਤੁਸੀਂ ਮਾੜਾ ਜਿਹਾ ਕੈਮਰਾ ਮਾਰ ਦਿਓ। ਪੰਥ ਦੀ ਵੰਗਾਰ ਜ਼ਰੂਰ ਮੈਂ ਪੰਜਾਬੀਆਂ ਨੂੰ ਪਾਵਾਂਗਾ ਵੀ ਪੰਜਾਬੀਓ, ਜੇ ਅਸੀਂ ਪੰਥ ਲਈ ਕੁਝ ਕਰਨਾ ਹੈ, ਕੁਝ ਬਣਨਾ ਹੈ, ਤੇ ਅੱਜ ਇੱਕੋ ਇੱਕ ਖੇਤਰ ਜਿਹੜਾ ਵਿੱਦਿਆ ਦਾ ਖੇਤਰ ਹੈ, ਅਸੀਂ ਕਹਿੰਦੇ ਹਾਂ ਖਾਲਸੇ ਦੀ ਹਰ ਮੈਦਾਨ ਫਤਿਹ। ਹੁਣ ਹਰ ਮੈਦਾਨ ਫਤਿਹ ਦੇ ਵਿੱਚ ਵਿੱਦਿਆ ਖੇਤਰ ਕਿਵੇਂ ਪਿੱਛੇ ਰਹਿ ਸਕਦਾ? ਤੇ ਜਿਹਦੇ ਵਿੱਚ ਅਸੀਂ 25ਵੇਂ ਨੰਬਰ ਤੇ ਹਾਂ। ਅਸੀਂ ਕਹਿੰਦੇ ਹਾਂ ਪੰਜਾਬੀਓ ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਵਿੱਦਿਆ ਖੇਤਰ ਦੇ ਵੀ ਸਰਦਾਰ ਬਣੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਮੈਂ ਰਮਨ ਚਾਵਲਾ, ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ, ਜਿੱਥੇ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਔਰ ਦੇਸ਼ ਵਿਦੇਸ਼ ਤੋਂ ਸੰਗਤ ਪੁੱਜ ਰਹੀ ਹੈ। ਇਸ ਦੌਰਾਨ ਇੱਕ ਟਰਸਟ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾਂਦਾ ਵੇਖਿਆ ਮਿਲਿਆ ਹੈ, ਜਿਸ ਵਿੱਚ ਉਹਨਾਂ ਦੇ ਮੈਂਬਰਾਂ ਵੱਲੋਂ ਇੱਥੇ ਇੱਕ ਸਟਾਲ ਲਗਾਇਆ ਗਿਆ ਔਰ ਜਿਹਦੇ ਵਿੱਚ ਨੌਜਵਾਨ ਪੀੜ੍ਹੀ ਤੋਂ ਲੈ ਕੇ ਸਾਡੇ ਪੰਜਾਬੀਆਂ ਨੂੰ, ਜਿਹੜਾ ਕਿ ਪੜ੍ਹਾਈ ਵਿੱਚ ਦੇਸ਼ ਦੇ ਸੂਬੇ ਤੋਂ ਸਭ ਤੋਂ ਪਿੱਛੇ ਰਹਿ ਗਏ ਹਨ, ਪੰਜਵੀਂ ਨੰਬਰ ਤੇ ਦੱਸਿਆ ਜਾ ਰਿਹਾ ਕਿ ਆ ਰਿਹਾ, ਉਹਨੂੰ ਅੱਗੇ ਲਿਆਉਣ ਵਿੱਚ ਇੱਕ ਬੀੜਾ ਚੁੱਕਿਆ ਗਿਆ। ਅਸੀਂ ਉਹਨਾਂ ਦੇ ਟਰਸਟ ਦੇ ਮੈਂਬਰ ਨਾਲ, ਸਰਦਾਰ ਪਰਵਿੰਦਰ ਸਿੰਘ ਜੀ ਹਨ ਔਰ ਇਹਨਾਂ ਨਾਲ ਹੀ ਗੱਲ ਕਰਵਾਵਾਂਗੇ। ਇਹਨਾਂ ਦਾ ਟਰਸਟ ਦਾ ਨਾਮ ਸੁਕ੍ਰਿਤ ਟਰਸਟ ਹੈ ਔਰ ਜੋ ਇਹ ਲੁਧਿਆਣਾ ਤੋਂ ਆਏ ਹਨ। ਇਹਨਾਂ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਰਮਨ ਜੀ, ਧੰਨਵਾਦ ਤੁਹਾਡਾ, ਤੁਸੀਂ ਆਏ ਜੀ ਤੁਹਾਡਾ।
ਸਰ ਪ੍ਰਵਿੰਦਰ ਜੀ, ਤੁਸੀਂ ਇਹ ਦੱਸੋ ਵੀ ਜਿਹੜਾ ਟਰਸਟ ਆ, ਇਹ ਕਿੰਨੇ ਸਮੇਂ ਤੋਂ ਸ਼ੁਰੂ ਕੀਤਾ ਗਿਆ ਔਰ ਕਦੋਂ ਤੋਂ ਕਿਸ ਤਰ੍ਹਾਂ ਚੱਲ ਰਿਹਾ ਅੱਗੇ?
ਇਹ ਟਰਸਟ ਸੁਕ੍ਰਿਤ ਟਰਸਟ ਜੀ, ਭਾਈ ਸਾਹਿਬ ਭਾਈ ਜਸਮੀਤ ਸਿੰਘ ਜੀ ਖਾਲਸਾ ਖੰਨੇ ਵਾਲੇ, ਸਾਰੇ ਉਹਨਾਂ ਦੀ ਬਹੁਤ ਸਾਰੇ ਜਾਣਦੇ ਆ, ਬੜੀ ਵੱਡੀ ਕਮਾਈ ਹੈ ਉਹਨਾਂ ਦੀ। ਉਹਨਾਂ ਦੀ ਅਸੀਸਾਂ ਸਦਕਾ ਇਹ ਟਰਸਟ ਸ਼ੁਰੂ ਹੋਇਆ ਸੀ। ਇਹਦਾ ਮੁੱਖ ਮੰਤਵ ਇਹ ਸੀ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਿੱਖੀ ਦਾ ਸਿਧਾਂਤ ਜਿਹੜਾ ਮੰਨਿਆ ਜਾਂਦਾ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦਾ। ਆਪਾਂ ਕਰੀਏ ਕਿਰਤ ਕਰਨ ਦੀ ਗੱਲ ਜਿਹੜੀ ਹੈ ਜਾਂ ਨਾਮ ਜਪਣ ਦੀ ਗੱਲ ਆਪਾਂ ਦੇਖੀਏ ਤੇ ਬਹੁਤ ਸਾਰੀਆਂ ਸਟੇਜਾਂ, ਕਥਾ ਕੀਰਤਨ, ਹਰ ਰੋਜ਼ ਵੱਡੇ ਵੱਡੇ ਸਮਾਗਮ ਹੁੰਦੇ ਨੇ, ਉਹ ਹੋਣੇ ਵੀ ਚਾਹੀਦੇ ਨੇ ਤੇ ਹੋ ਰਹੇ ਨੇ। ਤੇ ਵੰਡ ਛਕਣ ਦੀ ਗੱਲ ਵੀ ਲੰਗਰਾਂ ਦੇ ਰੂਪ ਵਿੱਚ ਆਪਾਂ ਨਿਗਾਹ ਮਾਰੀਏ ਆਸ-ਪਾਸ ਕਿੰਨਾ ਹੀ ਲੰਗਰ, ਲੰਗਰਾਂ ਵਿੱਚ ਕੱਲ੍ਹ ਵੀ ਅਸੀਂ ਆਏ, ਟਰੱਕਾਂ ਦੇ ਟਰੱਕ ਭਰ ਕੇ, ਘਿਓ ਦੇ ਪੀਪਿਆਂ ਦੇ ਭਰ ਭਰ ਕੇ ਆ ਰਿਹਾ ਸੀ ਲੰਗਰਾਂ, ਮਤਲਬ ਕਮਾਲ ਕੀਤੀ ਹੋਈ ਹੈ। ਪਰ ਜਦੋਂ ਕਿਰਤ ਕਰਨ ਦੀ ਗੱਲ ਆਉਂਦੀ ਹੈ, ਐਜੂਕੇਸ਼ਨ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਦੇਖਦੇ ਹਾਂ ਸਾਡੇ ਪੰਥ ਵਿੱਚ, ਸਾਡੇ ਕੌਮ ਦੇ ਵਿੱਚ, ਅਸੀਂ ਪੁਰਾਣੇ ਸਮਿਆਂ ਦੀ ਗੱਲ ਕਰੀਏ, ਇਤਿਹਾਸ ਦੀ ਕਰੀਏ ਤੇ ਗਿਆਨ ਨੂੰ ਗੁਰੂ ਮਹਾਰਾਜ ਜੀ ਨੇ ਆਪਣੇ ਨਾਲ ਰੱਖਿਆ। ਜਿੱਥੇ ਸ਼ਸਤਰ ਦੀ ਗੱਲ ਕੀਤੀ ਹੈ, ਉੱਥੇ ਸ਼ਾਸਤਰ ਦੀ ਵੀ ਗੱਲ ਕੀਤੀ ਹੈ ਗੁਰੂ ਮਹਾਰਾਜ ਜੀ ਨੇ। ਜਿੱਥੇ ਪੰਥ ਹੈ, ਉੱਥੇ ਗ੍ਰੰਥ ਵੀ ਹੈ, ਹੈ ਨਾ? ਜਿੱਥੇ ਮੀਰੀ ਹੈ, ਉੱਥੇ ਪੀਰੀ ਹੈ। ਪੂਰਾ ਸਿਧਾਂਤ ਇਹੀ ਹੈ। ਤੇ ਕਿਰਤ ਕਰਨ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਟਰਸਟ ਸ਼ੁਰੂ ਕੀਤਾ ਗਿਆ ਸੀ। ਭਾਈ ਸਾਹਿਬ ਜੀ ਦਾ ਸੁਪਨਾ ਸੀ ਵੀ ਸਾਡੇ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚੇ, ਅੱਜ ਸੋਨੇ ਦੀਆਂ ਇਮਾਰਤਾਂ ਬਹੁਤ ਬਣਾ ਲਈਆਂ ਨਾ, ਸੋਨਾ ਬਹੁਤ ਲਾ ਲਿਆ, ਹੁਣ ਸੋਨੇ ਵਰਗੇ ਗੁਰਸਿੱਖ ਤਿਆਰ ਕਰੀਏ, ਜਿਹੜੇ ਕਿ ਬਾਣੀ ਪੜ੍ਹਨ ਵਾਲੇ ਚੰਗੇ ਅਹੁਦਿਆਂ ਤੇ ਬੈਠੇ ਹੋਣ, ਚੰਗੇ IAS, IPS, ਜੱਜ ਲੱਗੇ ਹੋਣ, ਵਕੀਲ ਲੱਗੇ ਹੋਣ, ਚੰਗੇ ਡਾਕਟਰ ਹੋਣ। ਹੁਣ ਬਾਣੀ ਪੜ੍ਹਨ ਵਾਲੇ ਕਿਉਂ ਹੈ? ਕਿਉਂਕਿ ਬਾਣੀ ਪੜ੍ਹਨ ਵਾਲਾ ਜਦੋਂ ਵੀ ਕਿਤੇ ਵੀ ਬੈਠਾ ਹੋਏਗਾ ਸੀਟ ਤੇ, ਬਾਣੀ ਬੋਲੇਗੀ ਉਹਦੇ ਅੰਦਰੋਂ, ਕੋਈ ਵੀ ਉਹ ਕਰਪਸ਼ਨ ਨਹੀਂ ਕਰੇਗਾ, ਉਹ ਭਾਵ ਆਪਣੀ ਕਿਰਤ ਦੇ ਵਿੱਚ ਐਕਸਲੈਂਸ ਦੇ ਵਿੱਚ ਲੈ ਕੇ ਆਏਗਾ, ਜਿੱਥੇ ਗੁਰੂ ਮਹਾਰਾਜ ਦਾ ਸਿਧਾਂਤ ਕੰਮ ਕਰੇਗਾ ਉਸ ਅਹੁਦੇ ਦੇ ਉੱਤੇ, ਬਜਾਏ ਕਿ ਕੋਈ ਇੰਡੀਵਿਜੂਅਲ ਕੰਮ ਕਰੇਗਾ। ਸੋ ਇਹ ਮੁੱਖ ਮੰਤਵ ਲੈ ਕੇ ਸਾਡਾ ਟਰਸਟ ਸ਼ੁਰੂ ਕੀਤਾ ਗਿਆ ਸੀ ਜੀ।
ਔਰ ਇਹ ਜਿਹੜਾ ਟਰਸਟ ਚਲਾਇਆ ਜਾ ਰਿਹਾ ਹੈ, ਇਹਦੇ ਵਿੱਚ ਬੜੀਆਂ ਬੜੀਆਂ ਗਿਆਨ ਦੇਣ ਵਾਲੀਆਂ ਕਿਤਾਬਾਂ ਵਾ, ਲਿਟਰੇਚਰ ਨੇ, ਸਟਿੱਕਰਸ ਨੇ, ਮੈਂ ਦੇਖ ਰਿਹਾ ਵਾਂ ਪੈਂਫਲੇਟ ਆ, ਤੁਸੀਂ ਸੰਗਤ ਜਿਹੜੀ ਪੁੱਜ ਰਹੀ ਆ ਉਹਨਾਂ ਨੂੰ ਵੰਡ ਵੀ ਰਹੇ ਜੇ। ਔਰ ਇਹ ਟਰਸਟ ਫਿਰ ਕਿਸ ਤਰ੍ਹਾਂ ਚੱਲਦਾ ਹੈ? ਇਹਦਾ ਕਿਸ ਤਰ੍ਹਾਂ ਮਤਲਬ ਤੁਹਾਨੂੰ ਮਤਲਬ ਇਹਦੇ ਕੋਈ ਚਾਰਜ ਕੀਤੇ ਜਾਂਦੇ ਆ, ਕਿਸ ਤਰ੍ਹਾਂ?
ਜੀ ਜੀ, ਇਹ ਟਰਸਟ ਦਾ ਸਾਡਾ ਜੀ, ਅਸੀਂ ਦੇਖੋ ਐਜੂਕੇਸ਼ਨ ਦਾ ਕਿਰਤ ਨੂੰ ਜੋ ਆਪਾਂ ਪ੍ਰਫੁੱਲਤ ਕਰਨਾ ਹੈ ਤੇ ਸਭ ਤੋਂ ਪਹਿਲਾਂ ਅਸੀਂ ਦੇਖੀਏ ਪੰਜਾਬ ਨੂੰ ਆਪਾਂ ਰੀਡਿੰਗ ਦਾ ਰੁਝਾਨ ਪਾਉਣਾ ਹੈ।
ਰੀਡਿੰਗ ਦਾ ਭਾਵ ਅਸੀਂ ਕਹਿੰਦੇ ਹਾਂ ਰੀਡਰਸ ਆਰ ਲੀਡਰਸ, ਕਿਤਾਬਾਂ ਪੜ੍ਹੋ, ਆਗੂ ਬਣੋ। ਇੱਕ ਤਾਂ ਸਕੂਲ ਦਾ ਸਿਲੇਬਸ ਹੁੰਦਾ, ਸਾਡੇ ਬੱਚੇ ਪੜ੍ਹਦੇ ਹੀ ਨਹੀਂ, ਪਰ ਜੀਵਨ ਦੀ ਅਸਲ ਵਿੱਦਿਆ ਕੀ ਹੈ? ਅਸੀਂ ਬਹੁਤ ਸਾਰੀਆਂ ਮੋਟੀਵੇਸ਼ਨਲ ਬੁੱਕਸ, ਬੜੇ ਵੱਡੇ ਵੱਡੇ ਵਿਦਵਾਨ ਡਾਕਟਰ ਜਸਵੰਤ ਸਿੰਘ ਨੇਕੀ, ਭਾਈ ਵੀਰ ਸਿੰਘ, ਸੰਤ ਸਿੰਘ ਮਸਕੀਨ ਜੀ, ਇਹਨਾਂ ਦੀਆਂ ਕਿਤਾਬਾਂ ਲੈ ਕੇ ਅਸੀਂ ਆ ਕੇ ਸੇਵਾ ਕਰਦੇ ਹਾਂ ਸੰਗਤਾਂ ਨੂੰ। ਅਸੀਂ ਆਪਣੇ ਵੱਲੋਂ ਸੇਵਾ ਕਰਦੇ ਹਾਂ, ਜਿਸ ਛੋਟ ਦੇ ਕੇ ਸੰਗਤਾਂ ਨੂੰ ਖਾਸ ਦਿੰਦੇ ਹਾਂ ਤਾਂ ਕਿ ਸੰਗਤਾਂ ਆਪਣੇ ਸਿਲੇਬਸ ਤੋਂ ਇਲਾਵਾ ਬੱਚੇ ਹੋਰ ਵੀ ਮੋਟੀਵੇਸ਼ਨਲ ਬੁੱਕਸ ਪੜ੍ਹਨ, ਜਿੱਥੋਂ ਸਾਨੂੰ ਗੁਰਮਤਿ ਦੀ ਜਾਣਕਾਰੀ, ਅਸਲ ਜੀਵਨ ਜਾਂਚ ਕੀ ਹੁੰਦੀ ਹੈ, ਉਹ ਸਾਨੂੰ ਪਤਾ ਲੱਗ ਸਕੇ।
ਔਰ ਟਰਸਟ ਵੱਲੋਂ ਮੈਂ ਦੇਖਿਆ ਕਿ ਬੜੇ ਸੋਹਣੇ ਹੋਰਡਿੰਗਸ ਲਗਾਏ ਗਏ ਆ, ਵੰਗਾਰ ਆ, ਇੰਨਾ ਪੜ੍ਹੀਏ ਕਿ ਨੋਬਲ ਪ੍ਰਾਈਜ਼ ਜਿੱਤੀਏ। ਮਤਲਬ ਇਹ ਕੀ ਹੈ, ਤੁਹਾਡਾ ਏਮ ਕੀ ਰੱਖਿਆ ਗਿਆ ਨੋਬਲ ਪੁਰਸਕਾਰ ਨੂੰ, ਕੀ ਹਾਈਲਾਈਟ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ ਹੈ?
ਵਾਹ ਜੀ, ਬਹੁਤ ਧੰਨਵਾਦ ਜੀ, ਤੁਸੀਂ ਇਹ ਪੁੱਛਿਆ ਮੈਨੂੰ। ਅਸੀਂ ਇਸੇ ਇੱਕ ਕਹੀਏ ਦੁਖਾਂਤ ਨੂੰ ਲੈ ਕੇ ਬੈਠੇ ਹੋਏ ਹਾਂ ਇੱਥੇ, ਅੱਜ ਸੇਵਾ ਕਰਨ ਅਸੀਂ ਇਹ ਲੈ ਕੇ ਆਏ ਹਾਂ। ਪੰਜਾਬ ਨੂੰ ਅੱਜ ਦੋ ਚੀਜ਼ਾਂ ਦੀ ਲੋੜ ਹੈ, ਇੱਕ ਤਾਂ ਐਜੂਕੇਸ਼ਨ, ਦੂਜਾ ਵਿਖਾਵਿਆਂ ਤੋਂ ਬਚਾਉਣਾ। ਬੇਲੋੜੇ ਵਿਖਾਵੇ ਜਿਹੜੇ ਅਸੀਂ ਪੰਜਾਬ ਦੇ ਵਿੱਚ ਪੈ ਗਿਆ, ਕਹਿੰਦੇ ਪੰਜਾਬ ਵਿੱਚ ਮਰਨਾ ਵੀ ਬੜਾ ਮਹਿੰਗਾ ਹੋ ਗਿਆ। ਅਸੀਂ ਇੱਕ ਕਿਤਾਬ ਲੈ ਕੇ ਆਏ ਅੱਜ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਅਸੀਂ ਲੁਧਿਆਣੇ 'ਚ ਬੈਠੇ ਹਾਂ, ਅਸੀਂ ਲੁਧਿਆਣੇ 'ਚ ਦੇਖਦੇ ਹਾਂ ਵੀ ਭੋਗਾਂ ਦੇ ਉੱਤੇ ਖਰਚਾ ਵਿਆਹਾਂ ਤੋਂ ਉੱਪਰ ਵੀ ਜ਼ਿਆਦਾ ਜ਼ਿਆਦਾ ਕੀਤਾ ਜਾਂਦਾ। ਇੱਕ ਆਮ ਆਦਮੀ ਦੀ ਪਹੁੰਚ ਤੋਂ ਮਤਲਬ ਨੱਕ ਰੱਖਣ ਲਈ ਬਹੁਤ ਜ਼ਿਆਦਾ ਬੇਲੋੜੇ ਖਰਚੇ ਕੀਤੇ ਜਾਂਦੇ। ਤੇ ਅਸੀਂ ਚਾਹੁੰਦੇ ਹਾਂ ਵੀ ਸਾਦਗੀ, ਬੇਲੋੜੇ ਖਰਚੇ ਅਸੀਂ ਉਹਨਾਂ ਤੋਂ ਬਚੀਏ, ਪੰਜਾਬ ਨੂੰ ਵਿਖਾਵਿਆਂ ਤੋਂ ਬਚਾਈਏ ਤੇ ਅਸੀਂ ਗੁਰਮਰਿਆਦਾ ਅਨੁਸਾਰ ਆਪਣੇ ਜਿੰਨਾ ਕੁ ਅਸੀਂ ਜ਼ਰੂਰਤ ਹੈ ਓਨਾ ਹੀ ਖਰਚ ਦੇ ਵਿੱਚ ਅਸੀਂ ਆਪਣੇ ਸਮਾਗਮ ਕਰਿਆ ਕਰੀਏ। ਦੂਜਾ ਜਿਹੜਾ ਸਾਡਾ ਮੁੱਖ ਮੰਤਵ ਇਹ ਹੈ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਬੱਚੇ, ਜੇ ਪੰਜਾਬ ਅੱਜ ਲੰਗਰਾਂ 'ਚ ਨੰਬਰ 1 ਗਿਣਿਆ ਜਾਂਦਾ ਹੈ ਨਾ, ਸ਼ਹੀਦੀਆਂ 'ਚ ਨੰਬਰ 1, ਅਸੀਂ ਸਾਰੇ ਦੇਸ਼ ਨੂੰ 91%, 90% ਤੋਂ ਜ਼ਿਆਦਾ ਜਿਹੜੀਆਂ ਸ਼ਹੀਦੀਆਂ ਪੰਜਾਬੀਆਂ ਦੀਆਂ ਹੈ ਨਾ। ਤੇ ਅਸੀਂ ਸੇਵਾ ਦਾ ਜਦੋਂ ਕਰੋਨਾ ਆ ਗਿਆ ਤੇ ਜਿੱਥੇ ਚਾਹ ਦੇ ਲੰਗਰ ਲਾਉਣੇ ਉੱਥੇ ਸਾਹ ਦੇ ਲੰਗਰ ਵੀ ਲਾਏ ਹੈ ਨਾ। ਜਿੱਥੇ ਬਾਕੀ ਸਟੇਟਾਂ 'ਚ ਜਦੋਂ ਕੋਈ ਪੀੜਤਾ ਬਿਪਤਾ ਪੈਂਦੀ ਹੈ ਤੇ ਉਹ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਤੇ ਲੰਗਰ ਲੱਗ ਜਾਂਦੇ ਨੇ ਹੈ ਨਾ। ਭਾਵ ਪੰਜਾਬੀ ਜਿੱਦਾਂ ਲੱਗਦਾ ਕਮਾਲ ਕਰ ਦਿੰਦੇ ਆ, ਪਰ ਜਦੋਂ ਵਿੱਦਿਆ ਦੇ ਖੇਤਰ ਦੀ ਗੱਲ ਆਉਂਦੀ ਹੈ ਨਾ, ਉੱਥੇ ਸਾਨੂੰ ਵਿਚਾਰਨ ਦੀ ਲੋੜ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੱਜ ਸਾਡਾ, ਜਦੋਂ ਮਹਾਰਾਜਾ ਰਣਜੀਤ ਖਾਲਸਾ ਰਾਜ ਦੀ ਗੱਲ ਕਰੀਏ ਤੇ ਵਿੱਦਿਅਕ ਮਿਆਰ ਇੰਨੇ ਉੱਚੇ ਸੀ, ਹਰ ਮੰਦਰ, ਮਸਜਿਦ ਦੇ ਨਾਲ, ਗੁਰਦੁਆਰੇ ਦੇ ਨਾਲ ਉੱਥੇ ਵਿੱਦਿਆ ਦੇ ਕੇਂਦਰ ਨਾਲ ਸਥਾਪਿਤ ਕੀਤੇ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਪਰ ਅੱਜ ਦੇਖੀਏ ਵਿੱਦਿਆ ਦਾ ਮਿਆਰ ਇੰਨਾ ਨੀਵਾਂ ਹੋ ਗਿਆ, ਸਾਡੇ ਪੰਜਾਬ ਨੇ ਵੱਡਾ ਸੋਚਣਾ ਹੀ ਬੰਦ ਕਰ ਦਿੱਤਾ। ਸਾਡੇ ਪੰਜਾਬ ਦੇ ਕਿਸੇ ਬੱਚੇ ਨੂੰ ਹੱਥ ਲਾ ਕੇ ਪੁੱਛ ਲਓ ਤੁਸੀਂ, ਈਵਨ 9ਵੀਂ 10ਵੀਂ ਵਾਲੇ ਨੂੰ ਪੁੱਛ ਲਓ, ਤੁਸੀਂ ਕੀ ਕਰ ਰਹੇ ਹੋ, ਤੁਹਾਡਾ ਟੀਚਾ ਕੀ ਹੈ? ਉਹਦਾ ਇੱਕੋ ਹੀ ਜਵਾਬ ਹੋਏਗਾ 99.9% ਵੀ ਅਸੀਂ ਜੀ ਪਲੱਸ 2 ਕਰਕੇ ਆਈਲੈਟ ਕਰਕੇ ਬਾਹਰ ਜਾਣਾ।
ਕਈ ਵਾਰੀ ਤਾਂ ਸਾਨੂੰ ਲੱਗਦਾ ਵੀ ਬੱਚੇ ਸਮਝਦੇ ਆ ਵੀ ਆਈਲੈਟ ਕਰਨਾ ਕੋਈ ਬਹੁਤ ਵੱਡੀ ਡਿਗਰੀ ਹੈ, ਜਿੱਦਾਂ ਬਾਕੀ ਡਿਗਰੀਜ਼ ਹੁੰਦੀਆਂ ਐਜੂਕੇਸ਼ਨ ਦੀਆਂ, ਵੀ ਸਾਨੂੰ ਬਹੁਤ ਵੱਡੀ ਡਿਗਰੀ ਮਿਲਣ ਵਾਲੀ ਹੈ। ਪਰ ਅਸੀਂ ਦੱਸਦੇ ਹਾਂ ਪੰਜਾਬੀਓ, ਆਈਲੈਟ ਕਰਨਾ ਕੋਈ ਬਹੁਤ ਵੱਡੀ ਡਿਗਰੀ ਨਹੀਂ ਹੈ, ਸਿਰਫ ਇੱਕ ਅੰਗਰੇਜ਼ਾਂ ਦੀ ਮਜ਼ਦੂਰੀ ਕਰਨ ਦਾ ਇੱਕ ਸਰਟੀਫਿਕੇਟ ਹੈ। ਤੁਸੀਂ ਉੱਥੇ ਜਾ ਕੇ ਆਪਣਾ 30-35 ਲੱਖ ਰੁਪਈਆ ਲਾਓ, ਕਰਜ਼ੇ ਲਓ, ਜ਼ਮੀਨਾਂ ਵੇਚੋ, ਆਪਣਾ ਪੈਸਾ ਬਰਬਾਦ ਕਰਕੇ ਤੁਸੀਂ ਬੱਚੇ ਜਾਂਦੇ ਨੇ। ਅੱਜ ਵੀ ਉੱਥੇ ਕਿਰਤ ਵਾਸਤੇ ਉੱਥੇ ਕਿਸੇ ਨੂੰ ਪੀਜੇ ਵੇਚਣੇ ਪੈਂਦੇ ਨੇ, ਕਿਸੇ ਨੂੰ ਡਰਾਈਵਰੀ ਕਰਨੀ ਪੈਂਦੀ ਹੈ, ਕਿਸੇ ਨੂੰ ਟਾਇਲਟ ਸਾਫ਼ ਕਰਨੇ ਪੈਂਦੇ ਨੇ। ਭਾਵ ਉੱਥੇ ਮਜ਼ਦੂਰੀ ਦੇ ਲੇਬਰ ਸਰਟੀਫਿਕੇਟ ਹੈ ਤੁਹਾਡੇ ਕੋਲ, ਤੁਸੀਂ ਵੀ ਉੱਥੇ ਤੁਹਾਨੂੰ ਪ੍ਰਵਾਨਗੀ ਦਿੱਤੀ, ਕੋਈ ਬਹੁਤ ਵੱਡੀ ਡਿਗਰੀ ਨਹੀਂ ਹੈ ਇਹ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜੇ ਬਾਹਰ ਜਾਣਾ ਤੇ ਅੱਜ ਬਹੁਤ ਸਾਰੀਆਂ ਸੰਸਥਾਵਾਂ, ਸੰਸਾਰ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਆਪਣੇ ਸਕਾਲਰਸ਼ਿਪਸ ਪ੍ਰੋਗਰਾਮ ਚਲਾ ਰਹੀਆਂ, ਜਿਹੜੇ ਕਿ ਸਾਡੇ ਪੰਜਾਬ ਦੇ ਬੱਚਿਆਂ ਨੂੰ ਪਤਾ ਹੀ ਨਹੀਂ। ਅੱਜ ਤੁਸੀਂ ਆਈਲੈਟ ਕਰਕੇ ਤੁਸੀਂ ਬਾਹਰ ਜਾ ਰਹੇ ਹੋ, ਤੁਸੀਂ ਯੂਪੀ ਬਿਹਾਰ ਦੇ ਵਿੱਚ ਜਾਓ, ਤੁਸੀਂ ਦੇਖੋ ਤੇ ਬੱਚੇ IAS, IPS, JEE, NEET ਦੀ ਤਿਆਰੀ ਕਰ ਰਹੇ ਆ ਔਰ ਸਕਾਲਰਸ਼ਿਪ ਬੇਸ ਤੇ ਜਾ ਰਹੇ ਆ। ਹਰ ਪੜ੍ਹਾਈ ਜਿਹੜੀ ਹੈ, ਆਪਣਾ ਪੈਸਾ ਵੀ ਨਹੀਂ ਖਰਚਿਆ ਜਾਂਦਾ, ਸਕਾਲਰਸ਼ਿਪਸ ਤੁਹਾਡੇ ਕੋਲ ਅਵੇਲੇਬਲ ਹੈ। ਹਰ ਤੁਸੀਂ ਕਿਸੇ ਯੂਨੀਵਰਸਿਟੀ ਦੀ ਵੈਬਸਾਈਟ ਦੇਖੋ, ਉੱਥੇ ਸਕਾਲਰਸ਼ਿਪ ਤੁਹਾਨੂੰ ਡਿਟੇਲ ਮਿਲ ਜਾਣਗੀ। ਪਰ ਸਾਡੇ ਪੰਜਾਬ ਦੇ ਬੱਚੇ ਇਸ ਪਾਸੇ ਨਹੀਂ ਸੋਚ ਰਹੇ, ਬਹੁਤ ਛੋਟਾ ਹੈ। ਅਸੀਂ ਚਾਹੁੰਦੇ ਹਾਂ, ਅਸੀਂ ਇਹੀ ਇੱਥੇ ਤਰਲਾ ਮਾਰਨ ਆਏ ਵੀ ਪੰਜਾਬੀਓ, ਆਪਣੇ ਵੱਡਾ ਸੋਚੋ, ਪੰਥ ਲਈ ਕੁਝ ਕਰਨਾ ਹੈ, ਕੁਝ ਬਣਨਾ ਹੈ। ਅਸੀਂ ਇਹਨਾਂ ਨੂੰ ਜਾਗ ਲਾਉਣ ਆਏ ਹਾਂ ਤਾਂ ਕਿ ਬੱਚੇ ਇਸ ਪਾਸੇ ਸੋਚਣ।
ਸੰਸਾਰ ਭਰ ਵਿੱਚ ਜਿਹੜੇ ਸਿੱਖ ਨੌਜਵਾਨ, ਸਿੱਖ ਪੀੜ੍ਹੀ, ਪੰਜਾਬੀ ਕਹਿ ਲਈਏ, ਇਹ ਇੱਕ ਨੰਬਰ ਤੇ ਆਉਂਦੇ ਆ ਹਰ ਕੰਮ ਵਿੱਚ। ਕਿਤੇ ਵੀ ਕੋਈ ਲੋੜ ਪੈ ਜੇ, ਪੰਜਾਬੀ ਸਭ ਤੋਂ ਅੱਗੇ ਸ਼ਾਨ ਨਾਲ ਆਪਣਾ ਸੀਨਾ ਚੌੜਾ ਕਰਕੇ ਖੜਾ ਹੁੰਦਾ ਹੈ। ਇਸ ਦੌਰਾਨ ਪੜ੍ਹਾਈ ਵਿੱਚ ਸਾਡਾ ਜਿਹੜਾ ਸੂਬਾ ਵਾ ਪੰਜਾਬ, ਉਹ ਕਿੰਨਵੇਂ ਨੰਬਰ ਤੇ ਇਸ ਵੇਲੇ ਹੈਗਾ ਔਰ ਕੀ ਜਨਤਾ ਨੂੰ ਕੀ ਤੁਸੀਂ ਅਪੀਲ ਕਰਨੀ ਚਾਹੁੰਦੇ ਜੀ?
ਹਾਂਜੀ, ਮੇਰੀ ਜਾਣਕਾਰੀ ਮੁਤਾਬਕ ਜਿੰਨੇ ਪਿਛਲੇ ਸਰਵੇ ਹੋਏ ਨੇ, ਉਹਦੇ ਮੁਤਾਬਕ ਪੰਜਾਬੀ ਅੱਜ ਪੰਜਾਬ ਦਾ ਸੂਬਾ 25ਵੇਂ ਨੰਬਰ ਤੇ ਗਿਣਿਆ ਜਾਂਦਾ ਸੀ। ਅਸੀਂ ਦੇਖੀਏ 28 ਸਟੇਟਸ ਦੇ ਵਿੱਚੋਂ ਗਿਣਿਆ ਜਾਂਦੇ, 25ਵੇਂ ਨੰਬਰ ਤੇ ਆਉਣਾ ਸਾਡਾ ਕਿੱਥੇ, ਅਸੀਂ ਸੋਚ ਸਕਦੇ ਹਾਂ ਵੀ ਸਾਡੇ ਵਿੱਦਿਅਕ ਮਿਆਰ ਕਿੰਨੇ ਨੀਵੇਂ ਨੇ। ਪਰ ਹੁਣ ਸਮਾਂ ਆ ਗਿਆ, ਦੇਖੋ ਅਸੀਂ ਇਹ ਨਹੀਂ ਮਤਲਬ ਵੀ ਸਾਡੇ ਪੰਜਾਬੀ ਨਲਾਇਕ ਨੇ, ਹੈ ਨਾ, ਵੀ ਮਿਹਨਤ ਨਹੀਂ ਕਰ ਸਕਦੇ। ਗੱਲ ਅਸਲ ਵਿੱਚ ਇਹ ਹੈ ਵੀ ਪੰਜਾਬੀਆਂ ਨੂੰ ਸਮਾਂ ਹੀ ਨਹੀਂ ਮਿਲਿਆ ਵਿੱਦਿਅਕ ਖੇਤਰ ਦੇ ਵਿੱਚ ਜ਼ੋਰ ਮਾਰਨ ਦਾ। ਪੰਜਾਬੀਆਂ ਨੇ ਪਹਿਲਾਂ ਵੱਧ ਤੋਂ ਵੱਧ ਸ਼ਹੀਦੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਪਹਿਲਾਂ ਮੁਗਲਾਂ ਤੋਂ ਆਜ਼ਾਦ ਕਰਾਇਆ, ਫਿਰ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ, ਫਿਰ ਘੱਲੂਘਾਰੇ, ਫਿਰ 84 ਆ ਗਿਆ। ਸਮਾਂ ਹੀ ਨਹੀਂ ਮਿਲਿਆ ਸਾਡੀ ਕੌਮ ਨੂੰ, ਪੰਥ ਨੂੰ ਵਿੱਦਿਆ ਵਾਲੇ ਪਾਸੇ ਜਾਣ ਦਾ। ਪਰ ਹੁਣ ਸਮਾਂ ਆ ਰਿਹਾ ਹੈ ਔਰ ਆ ਗਿਆ ਹੋਇਆ। ਤੁਹਾਨੂੰ ਸੱਚੀ ਦੱਸੀਏ, ਅਸੀਂ ਕਿਉਂਕਿ ਸਕੂਲਾਂ 'ਚ ਜਾਂਦੇ ਰਹਿੰਦੇ ਹਾਂ ਔਰ ਜਦੋਂ ਅਸੀਂ ਦੇਖਦੇ ਹਾਂ, ਸਾਡੇ ਕੋਲ ਬਹੁਤ ਸਾਰੇ ਉਦਾਹਰਨਾਂ ਵੀ ਹੈਗੇ, ਸਾਡੇ ਕੋਲ ਬੱਚੇ ਇਸ ਲਾਈਨ ਦੇ ਉੱਤੇ, ਅਸੀਂ ਤੁਹਾਨੂੰ ਐਗਜ਼ਾਮਪਲ ਦੇ ਸਕਦੇ ਹਾਂ, ਜਿਹੜੇ ਕਿ ਅੱਜ ਬਹੁਤ ਇਸ ਲਾਈਨ ਦੇ ਉੱਤੇ ਪੈ ਕੇ ਅੱਛੀਆਂ ਡਿਗਰੀਜ਼ ਲੈ ਕੇ ਸਕਾਲਰਸ਼ਿਪ ਬੇਸ ਤੇ ਵੱਡੀਆਂ ਵੱਡੀਆਂ ਯੂਨੀਵਰਸਿਟੀ 'ਚ ਪੜ੍ਹ ਰਹੇ ਆ।
ਮਤਲਬ ਹੁਣ ਸਮਾਂ ਆ ਗਿਆ ਵੀ ਪੰਜਾਬੀ ਜਦੋਂ ਵਿੱਦਿਅਕ ਖੇਤਰ ਦੇ ਵੀ ਅਸੀਂ ਸਰਦਾਰ ਬਣੇ। ਇੰਨਾ ਅਸੀਂ ਨਾਅਰਾ ਬਣਾਇਆ, ਤੁਸੀਂ ਮਾੜਾ ਜਿਹਾ ਕੈਮਰਾ ਮਾਰ ਦਿਓ, ਵੀ ਆਓ ਪੰਜਾਬੀਓ ਵਿੱਦਿਆ ਖੇਤਰ ਦੇ ਵੀ ਸਰਦਾਰ ਬਣੀਏ, ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਪੰਜਾਬ ਵੀ ਵਿੱਦਿਆ ਖੇਤਰ ਦਾ ਸਰਦਾਰ ਬਣੇ। ਸੋ ਇਹ ਬੇਨਤੀ ਕਰ
ਤੁਸੀਂ ਹੁਣ ਸਾਰੇ ਜਿਹੜੇ ਪੰਜਾਬੀ ਆ, ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਇੱਕ ਛੋਟਾ ਸੰਦੇਸ਼ ਦਿਓ, ਕੀ ਅਪੀਲ ਕਰਨਾ ਚਾਹੁੰਦੇ ਜੀ? ਔਰ ਤੁਹਾਡਾ ਹੁਣ ਲਾਸਟ ਟੀਚਾ ਕੀ ਹੈਗਾ ਵਾ? ਕਿੰਨੇ ਸਮੇਂ 'ਚ ਤੁਹਾਨੂੰ ਲੱਗਦਾ ਕਿ ਸਾਡੇ ਪੰਜਾਬੀ ਜਿਹੜੇ ਆ ਵਾ, ਉਹ 25ਵੇਂ ਨੰਬਰ ਤੋਂ ਲੈ ਕੇ ਪਹਿਲੇ ਨੰਬਰ ਤੱਕ ਪਹੁੰਚਣ ਲਈ ਕੋਸ਼ਿਸ਼ ਕਰਨਗੇ?
ਸੰਦੇਸ਼ਾ ਦੇਖੋ ਜੀ, ਮੇਰਾ ਤਾਂ ਆਪਣਾ ਤਾਂ ਕੋਈ ਨਹੀਂ ਹੈਗਾ, ਮੇਰਾ ਤਾਂ ਦਰਦ ਹੈਗਾ। ਹਾਂ, ਪੰਥ ਦੀ ਵੰਗਾਰ ਜ਼ਰੂਰ ਮੈਂ ਪੰਜਾਬੀਆਂ ਨੂੰ ਪਾਵਾਂਗਾ ਵੀ ਪੰਜਾਬੀਓ, ਜੇ ਅਸੀਂ ਪੰਥ ਲਈ ਕੁਝ ਕਰਨਾ ਹੈ, ਕੁਝ ਬਣਨਾ ਹੈ, ਤੇ ਅੱਜ ਇੱਕੋ ਇੱਕ ਖੇਤਰ ਜਿਹੜਾ ਵਿੱਦਿਆ ਦਾ ਖੇਤਰ ਹੈ। ਅਸੀਂ ਕਹਿੰਦੇ ਹਾਂ ਖਾਲਸੇ ਦੀ ਹਰ ਮੈਦਾਨ ਫਤਿਹ। ਹੁਣ ਹਰ ਮੈਦਾਨ ਫਤਿਹ ਦੇ ਵਿੱਚ ਵਿੱਦਿਆ ਖੇਤਰ ਕਿਵੇਂ ਪਿੱਛੇ ਰਹਿ ਸਕਦਾ? ਤੇ ਜਿਹਦੇ ਵਿੱਚ ਅਸੀਂ 25ਵੇਂ ਨੰਬਰ ਤੇ ਹਾਂ। ਅਸੀਂ ਕਹਿੰਦੇ ਹਾਂ ਪੰਜਾਬੀਓ, ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਵਿੱਦਿਆ ਖੇਤਰ ਦੇ ਵੀ ਸਰਦਾਰ ਬਣੀਏ। ਅਸੀਂ ਖਾਸ ਕਰਕੇ ਵਿਦਿਆਰਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਵਿਦਿਆਰਥੀਓ, ਪੰਜਾਬੀਓ, ਜੇ ਤੁਸੀਂ ਸਫਲ ਹੋਣਾ ਹੈ ਤੇ ਸਫਲਤਾ ਦੇ ਪੰਜ ਸੱਸੇ ਜ਼ਰੂਰ ਫੋਲੋ ਕਰੋ। ਸਫਲਤਾ ਦੇ ਪੰਜ ਸੱਸੇ ਇਹ ਹੈ ਵੀ ਸਹਿਜ ਪਾਠ, ਸਭ ਤੋਂ ਪਹਿਲਾਂ ਤਾਂ ਸਹਿਜ ਪਾਠ, ਗੁਰਬਾਣੀ ਨਾਲ ਜੁੜੀਏ। ਗੁਰਬਾਣੀ ਹੀ ਸਾਨੂੰ ਇੱਕ ਅਸਲ ਜਿਹੜਾ ਚੰਗਾ ਜੀਵਨ ਦੀ ਜਾਚ ਸਿਖਾ ਸਕਦੀ ਹੈ, ਨਸ਼ਿਆਂ ਤੋਂ ਬਚਾ ਸਕਦੀ ਹੈ, ਮਾੜੀ ਸੰਗਤ ਤੋਂ ਬਚਾ ਸਕਦੀ ਹੈ, ਤੇ ਇੱਕ ਵਿਦਿਆਰਥੀ ਨੂੰ ਇਹੀ ਕੁਝ ਚਾਹੀਦਾ ਹੁੰਦਾ। ਦੂਜਾ ਹੈ ਸੈਲਫ ਸਟੱਡੀ। ਅੱਜ ਪੰਜਾਬ ਦਾ ਇੱਕ ਹੋਰ ਬਹੁਤ ਵੱਡਾ ਮਾਫੀਆ ਕੰਮ ਕਰ ਰਿਹਾ ਹੈ, ਜਿਹਨੂੰ ਅਸੀਂ ਤਾਂ ਠੱਗ ਕਹਿੰਦੇ ਹਾਂ। ਵੱਡੇ ਵੱਡੇ ਕੋਚਿੰਗ ਸੈਂਟਰ ਆ ਚੁੱਕੇ ਨੇ, ਜਿਨ੍ਹਾਂ ਨੇ ਇੱਕ ਹਊਆ ਕ੍ਰੀਏਟ ਕਰ ਦਿੱਤਾ ਹੈ ਵੀ ਪੰਜਾਬੀ ਜਿਹੜੇ ਬੱਚੇ ਜਿਹੜੇ ਆ 9ਵੀਂ, 10ਵੀਂ, 11ਵੀਂ, 12ਵੀਂ ਟਿਊਸ਼ਨਸ ਤੋਂ ਬਿਨਾਂ ਪੜ੍ਹ ਹੀ ਨਹੀਂ ਸਕਦੇ। ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੇ ਕੋਲੋਂ 25-25 ਹਜ਼ਾਰ ਰੁਪਇਆ ਇੱਕ ਸਬਜੈਕਟ ਦਾ ਲਵਾਂਗੇ, ਤੁਹਾਨੂੰ ਪੜ੍ਹਾਵਾਂਗੇ। ਪਰ ਅਸਲ ਵਿੱਚ ਇਹ ਦੇਖਣ 'ਚ ਅਸੀਂ ਧਿਆਨ ਹੀ ਨਹੀਂ ਕਰਦੇ ਵੀ ਉਹਨਾਂ ਦਾ 90% ਫੇਲਿਅਰ ਹੈ। ਜੇ ਇੱਕ ਕੋਚਿੰਗ ਸੈਂਟਰ ਦੇ 10 ਬੱਚੇ ਪਾਸ ਵੀ ਹੋ ਰਹੇ ਨੇ ਤੇ 90% ਫੇਲ ਵੀ ਹੋ ਰਹੇ ਨੇ, ਜਿਨ੍ਹਾਂ ਨੂੰ ਉਹ ਸ਼ੋਅ ਹੀ ਨਹੀਂ ਕਰਦੇ। ਸੋ ਅਸੀਂ ਇਹਨਾਂ ਠੱਗਾਂ ਤੋਂ ਬਚੀਏ, ਵੱਡੇ ਵੱਡੇ ਕੋਚਿੰਗ ਸੈਂਟਰਾਂ ਤੋਂ ਬਚੀਏ ਤੇ ਅਸੀਂ ਸੈਲਫ ਸਟੱਡੀ ਕਰੀਏ। ਹੁਣ ਇੰਟਰਨੈਟ ਦਾ ਜ਼ਮਾਨਾ ਹੈ। ਹੁਣ ਜਿਹੜਾ ਗੂਗਲ ਇੱਥੇ ਤੁਹਾਡੇ ਪਿੰਡ 'ਚ ਖੁੱਲ੍ਹਦਾ, ਉਹੀ ਗੂਗਲ ਅਮਰੀਕਾ ਦਾ ਬੱਚੇ ਵਿੱਚ ਖੁੱਲ੍ਹਦਾ ਹੈ ਨਾ। ਤੁਸੀਂ ਇੱਕ ਆਪਣੇ ਪਿੰਡ ਵਿੱਚ ਬੈਠ ਕੇ YouTube ਤੋਂ, ਗੂਗਲ ਤੋਂ ਸਾਰੀ ਸਟੱਡੀ ਕਰੋ, ਤੁਸੀਂ ਦੇਖੋਗੇ ਤੁਹਾਨੂੰ ਵੱਧ ਲਰਨਿੰਗ ਹੋਏਗੀ ਔਰ ਤੁਹਾਡੇ ਪੈਸੇ ਬਚਣਗੇ, ਸਮਾਂ ਬਚੇਗਾ ਤੇ ਉਹ ਤੁਸੀਂ ਅੱਗੇ ਆਪਣੇ ਫਿਊਚਰ ਵਾਸਤੇ ਇਨਵੈਸਟ ਕਰ ਸਕਦੇ। ਫਿਰ ਅਸੀਂ ਕਹਿੰਦੇ ਹਾਂ ਸਕਾਲਰਸ਼ਿਪ, ਜਿਹੜੀ ਕਿ ਬੜੀ ਇੰਪੋਰਟੈਂਟ ਗੱਲ ਹੈ। ਅੱਜ ਪੰਜਾਬ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਵਜ਼ੀਫੇ ਲੈ ਕੇ ਅਸੀਂ ਪੜ੍ਹ ਸਕਦੇ ਹਾਂ। ਤੁਹਾਨੂੰ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਯੂਨੀਵਰਸਿਟੀਜ਼, ਕਾਲਜਿਸ ਵਜ਼ੀਫੇ ਉਹਨਾਂ ਦੇ ਪ੍ਰੋਗਰਾਮ ਤੁਸੀਂ ਲਓ। 5S book ਤੇ ਇੱਕ ਸਾਡੇ ਸਟਾਲ ਤੋਂ ਤੁਸੀਂ ਲੈ ਸਕਦੇ ਹੋ, ਜਿਹਦੇ 'ਚ ਕਿੱਥੋਂ ਮਿਲਦੇ ਆ ਵਜ਼ੀਫੇ ਉਹ ਦੱਸਿਆ ਜਾਂਦਾ। ਫਿਰ ਸ਼ੇਅਰਿੰਗ, ਅਸੀਂ ਵੱਧ ਤੋਂ ਵੱਧ ਵੰਡ ਸਕੀਏ। ਫਿਰ ਸਾਡਾ ਆ ਜਾਂਦਾ ਜੀ ਸਕਿੱਲਸ। ਹੁਣ ਡਿਗਰੀਆਂ ਦਾ ਜ਼ਮਾਨਾ ਨਹੀਂ ਹੈ। ਗੂਗਲ, ਐਮਾਜ਼ੋਨ, ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਹੁਣ ਇਹ ਡਿਕਲੇਅਰ ਕਰਨਾ ਸ਼ੁਰੂ ਕਰਤਾ ਵੀ ਸਾਨੂੰ ਡਿਗਰੀਆਂ ਨਹੀਂ ਚਾਹੀਦੀਆਂ ਤੁਹਾਨੂੰ, ਤੁਹਾਡੇ ਕੋਲ ਹੁਨਰ ਕੀ ਆ ਉਹ ਦਿਖਾਓ ਸਾਨੂੰ, ਹੈ ਨਾ। ਤੁਹਾਡੇ ਕੋਲ ਹੁਨਰ ਹੈਗਾ ਤੇ ਤੁਹਾਡੇ ਕੋਲ ਨੰਬਰ ਘੱਟ ਵੀ ਨੇ ਤੇ ਤੁਸੀਂ ਸਾਡੇ ਕੋਲ ਆਪਣਾ ਆ ਸਕਦੇ ਹੋ। ਸੋ ਇਹ ਬੇਨਤੀ ਹੈ ਜੀ।
ਜਾਣਕਾਰੀ ਦਿੱਤੀ ਗਈ ਹੈ ਔਰ ਨੌਜਵਾਨ ਪੀੜ੍ਹੀ ਨੂੰ ਔਰ ਪੰਜਾਬੀਆਂ ਨੂੰ ਦੱਸਿਆ ਗਿਆ ਕਿ ਹਰ ਮੈਦਾਨ ਫਤਿਹ ਕਰਨ ਵਿੱਚ ਜਿੱਥੇ ਪੰਜਾਬੀ ਸਭ ਤੋਂ ਅੱਗੇ ਹੁੰਦੇ ਹਨ ਔਰ ਪੜ੍ਹਾਈ ਵਿੱਚ ਪਿੱਛੇ ਨਹੀਂ ਰਹਿਣੇ ਚਾਹੀਦੇ। ਇਹਨਾਂ ਵੱਲੋਂ ਇੱਕ ਪੜ੍ਹਾਈ ਕਰਨ ਦਾ ਇੱਕ ਹੋਕਾ ਦਿੱਤਾ ਜਾ ਰਿਹਾ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਜਿਹੜੀ ਉਮੀਦ ਹੈ ਔਰ ਆਸ ਹੈ ਜਿਹੜੀ ਇਹਨਾਂ ਰੱਖੀ ਗਈ ਹੈ, ਟੀਚਾ ਰੱਖਿਆ ਗਿਆ, ਉਹਦੇ ਵਿੱਚ ਪੰਜਾਬੀ ਉਸ ਮੁਕਾਮ ਵਿੱਚ ਪਹੁੰਚਣ ਲਈ ਬੜੀ ਅਹਿਮ ਭੂਮਿਕਾ ਨਿਭਾਉਣਗੇ। ਰਮਨ ਚਾਵਲਾ, ਬੀੜ ਬਾਬਾ ਬੁੱਢਾ ਸਾਹਿਬ, ਜ਼ਿਲ੍ਹਾ tarn taran.